ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਮੈਂ rakesh kumar sabi. ਸੋ ਦੀਵਾਲੀ ਮੌਕੇ ਸੂਰੀ ਸਾਹਿਬ ਨੇ ਇੱਕ ਸ਼ੇਅਰ ਲਿਖਿਆ ਆ ਤੇ ਪਰਿਵਾਰਕ ਮੈਂਬਰਾਂ ਨਾਲ ਸ਼ੇਅਰ ਕਰਦੇ ਆ। ਤੇ ਆਓ ਸੂਰੀ ਸਾਹਿਬ, ਸਵਾਗਤ ਹੈ ਪਹਿਲਾਂ ਤਾਂ। ਤੇ
ਬਹੁਤ ਧੰਨਵਾਦ ਜੀ। ਔਰ ਇਹ ਸ਼ੇਅਰ ਨਹੀਂ, ਕਵਿਤਾ ਆ ਜੋ ਰੇਲਵੇ ਰੋਡ ਤੇ ਲਿਖੀ ਹੈ, ਕਿਉਂਕਿ ਰੇਲਵੇ ਰੋਡ ਤੇ ਜਿਹੜੇ ਲੋਕ ਉਹਨਾਂ ਦੀ ਤਕਲੀਫ ਬਹੁਤ ਵੱਡੀ ਹੈ, ਤਸੀਹੇ ਦਿੱਤੇ ਗਏ ਆ ਉਹਨਾਂ ਨੂੰ ਔਰ ਉਹ ਤਬਾਹ ਹੋ ਚੁੱਕੇ ਆ, ਤਾਂ ਉਹਦੇ ਲਈ ਇੱਕ ਸ਼ਾਇਰੀ ਲਿਖੀ ਹੈ, ਪੂਰੀ ਕਵਿਤਾ ਹੈ।
ਜੀ
ਮੈਂ ਫਿਰ ਸ਼ੁਰੂ ਕਰਾਂ ਜੀ?
ਹਾਂ, ਆਂਦੇ।
ਅੱਜ ਖਬਰ ਘੱਟ, ਕਵਿਤਾ ਪੂਰੀ ਚੱਲਣੀ ਹੈ।
ਜੀ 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 ਜੀ,
ਤਾਂ ਜਿਹੜੇ ਭੈਣ ਭਰਾ ਜੁੜ ਰਹੇ ਨੇ, ਉਹ ਅੱਜ ਖਬਰ ਘੱਟ ਤੇ ਕਵਿਤਾ ਦੇ ਰੂਪ ਵਿੱਚ ਸਾਰੀ ਕਹਾਣੀ ਤੁਸੀਂ ਰੇਲਵੇ ਰੋਡ ਦੀ ਸਮਝ ਆਉਂਗਾ। ਕਹਿੰਦਾ ਕਿ ਦੋ ਬੰਦਿਆਂ ਵਿੱਚ ਕਾਹਦੀ ਹੋਈ ਅੰਨ ਬੰਨ ਮੀਆਂ, ਕਿ ਦੋ ਬੰਦਿਆਂ ਵਿੱਚ ਕਾਹਦੀ ਹੋਈ ਅੰਨ ਬੰਨ ਮੀਆਂ, ਲੋਕ ਸੂਲੀ ਤੇ ਟੰਗੇ ਆਪ ਕਰਿੰਦੇ ਫਨ ਮੀਆਂ।
ਕੀ ਬਾਤ ਹੈ। ਹਾਂ,
ਕਿ ਦੋ ਬੰਦਿਆਂ ਵਿੱਚ ਕਾਹਦੀ ਹੋਈ ਅੰਨ ਬੰਨ ਮੀਆਂ, ਲੋਕ ਸੂਲੀ ਤੇ ਟੰਗੇ ਆਪ ਕਰਿੰਦੇ ਫਨ ਮੀਆਂ। ਕਿ ਦੁਕਾਨਦਾਰਾਂ ਦੇ ਖਾਲੀ ਗੱਲੇ ਹੰਝੂ ਚੋਂਦੇ ਪਏ,
ਬਿਲਕੁਲ ਸਹੀ ਗੱਲ ਹੈ ਜੀ।
ਕਿ ਦੁਕਾਨਦਾਰਾਂ ਦੇ ਖਾਲੀ ਗੱਲੇ ਹੰਝੂ ਚੋਂਦੇ ਪਏ, ਉਹ ਮੌਜਾਂ ਲੁੱਟਦੇ, ਉਹ ਮੌਜਾਂ ਲੁੱਟਦੇ ਜਿਨ੍ਹਾਂ ਕੋਲ ਹੈ ਕਾਲਾ ਧਨ ਮੀਆਂ। ਕਿ ਦੋ ਬੰਦਿਆਂ ਵਿੱਚ ਕਾਹਦੀ ਹੋਈ ਅੰਨ ਬੰਨ ਮੀਆਂ, ਲੋਕ ਸੂਲੀ ਤੇ ਟੰਗੇ ਨੇ ਆਪ ਕਰਿੰਦੇ ਫਨ ਮੀਆਂ। ਕਿ ਇਸ ਰੋਡ ਤੋਂ ਨਾ ਕੋਈ ਜਲਸਾ ਨਿਕਲਦਾ, ਦਿਖਾ ਦਿਓ ਜਰਾ, ਕਿ ਇਸ ਰੋਡ ਤੋਂ ਨਾ ਕੋਈ ਜਲਸਾ ਨਿਕਲਦਾ ਤੇ ਨਾ ਹੀ ਨਿਕਲਦੀ ਹੁਣ ਜੰਨ ਮੀਆਂ। ਦੱਸੋ ਕਿਹੜਾ ਕੰਮ ਨਹੀਂ ਹੁੰਦਾ ਜੇਕਰ ਕੰਮ ਕਰਨ ਦਾ ਹੋਵੇ ਮਨ ਮੀਆਂ। ਕਿ ਦੋ ਬੰਦਿਆਂ ਵਿੱਚ ਕਾਹਦੀ ਹੋਈ ਅੰਨ ਬੰਨ ਮੀਆਂ, ਕਿ ਲੋਕ ਸੂਲੀ ਤੇ ਟੰਗੇ ਨੇ ਆਪ ਕਰਿੰਦੇ ਫਨ ਮੀਆਂ। ਕਿ ਚੁਗਲੀਆਂ ਸੁਣਨ ਲਈ ਆਪਣੇ ਚੇਲੇ ਚਪਟੇ ਬਾਜ਼ਾਰਾਂ 'ਚ ਛੱਡੇ ਨੇ।
ਅੱਛਾ,
ਉਹਨਾਂ ਲੀਡਰਾਂ ਨੇ ਚੁਗਲੀਆਂ ਸੁਣਨ ਲਈ ਆਪਣੇ ਚੇਲੇ ਚਪਟੇ ਬਾਜ਼ਾਰਾਂ 'ਚ ਛੱਡੇ ਨੇ। ਕਿ ਚੁਗਲੀਆਂ ਸੁਣਨ ਲਈ ਕੰਨ ਸਦਾ ਰਹਿੰਦੇ ਤਿਆਰ ਕੰਨ ਮੀਆਂ। ਕਿ ਲੋਕ ਵੀ ਮੁੱਠੀਆਂ 'ਚ ਥੁੱਕੀ ਬੈਠੇ ਨੇ, ਕਹਿੰਦੇ ਇਸ ਵਾਰ ਤੁਹਾਡਾ ਹੰਕਾਰ ਦੇਣਾ ਭੰਨ ਮੀਆਂ। ਕਿ ਇੱਕ ਦੂਜੇ ਨੂੰ ਸਵਾਲ ਪੁੱਛਦੇ ਪੁੱਛਦੇ ਲੋਕ ਬੁੱਢੇ ਹੋ ਗਏ, ਕਿਉਂਕਿ ਗੱਲ 20 ਦੀ ਕਰ ਲਈਏ, 21 ਦੀ ਕਰ ਲਈਏ, 22 ਦੀ ਕਰ ਲਈਏ, 23 ਦੀ ਕਰ ਲਈਏ, 24 ਦੀ ਕਰ ਲਈਏ, 25 ਦੀ ਕਰ ਲਈਏ, ਕਿ ਇੱਕ ਦੂਜੇ ਨੂੰ ਸਵਾਲ ਪੁੱਛਦੇ ਪੁੱਛਦੇ ਲੋਕ ਬੁੱਢੇ ਹੋ ਗਏ। ਕਿ ਰੇਲਵੇ ਰੋਡ ਤੇ ਕਦ ਚੜ੍ਹੇਗਾ ਪੂਰਾ ਚੰਨ ਮੀਆਂ, ਕਿ ਰੇਲਵੇ ਰੋਡ ਤੇ ਕਦ ਚੜ੍ਹੇਗਾ ਪੂਰਾ ਚੰਨ ਮੀਆਂ। ਕਿ ਦੋ ਬੰਦਿਆਂ ਦੀ ਕਾਹਦੀ ਹੋਈ ਅੰਨ ਬੰਨ ਮੀਆਂ, ਲੋਕ ਸੂਲੀ ਤੇ ਟੰਗੇ ਨੇ ਆਪ ਕਰਦੇ ਫਨ ਮੀਆਂ। ਉਹ ਮੌਜਾਂ ਮਾਣਦੇ ਨੇ ਜਿਨ੍ਹਾਂ ਨੇ ਜੋੜ ਲਏ ਪਿਛਲੇ 10 ਸਾਲਾਂ 'ਚ ਕਾਲੇ ਧੰਨ ਮੀਆਂ, ਕਿ ਲੋਕ ਸੂਲੀ ਤੇ ਟੰਗੇ ਨੇ, ਆਪ ਕਰੇਂਦੇ ਫਨ ਮੀਆਂ।
ਹਾਲੇ ਕਿਆ ਬਾਤ ਹੈ ਸੂਰੀ ਸਾਹਿਬ, ਫਨ ਮੀਆਂ, ਕਿਆ ਬਾਤ ਹੈ ਸੂਰੀ ਸਾਹਿਬ, ਕਿਆ ਬਾਤ ਹੈ ਜੀ, ਕਿਆ ਬਾਤ ਹੈ ਜੀ। ਕਿੱਦਾਂ ਲੱਗਾ ਸ਼ੇਅਰ ਤੁਸੀਂ ਜਰੂਰ ਦੱਸਿਓ।
ਤੇ ਮੈਂ ਬਸ ਇਹੀ ਕਹਿਣਾ ਚਾਹੁੰਦਾ ਕਿ ਆ ਯਾਰ ਰੇਲਵੇ ਰੋਡ ਤੇ ਜਿਹੜੇ ਸਾਡੇ ਭਰਾ ਆ, ਇੱਥੇ ਭੈਣਾਂ ਦੀਆਂ ਦੁਕਾਨਾਂ ਵੀ ਆ, ਇਹ ਤਕਲੀਫ 'ਚ ਨੇ, ਤਬਾਹ ਕਰਤੇ ਇਹਨਾਂ ਨੇ। ਨਾ ਪਹਿਲਿਆਂ ਨੇ ਕੁਝ ਸੋਚਿਆ, ਨਾ ਨਵਿਆਂ ਨੇ ਕੁਝ ਸੋਚਿਆ। ਔਰ ਇਹ ਲੋਕਾਂ ਦੀ ਜੋ ਇਸ ਸਮੇਂ ਹਾਲਤ ਹੈ, ਦੇਖੋ ਦਿਖਾਈ ਮੜ ਜਾਉਣ ਕਰਕੇ, ਦੀਵਾਲੀ ਦਾ ਟਾਈਮ ਹੋਵੇ ਔਰ ਆਹ ਹਾਲਾਤ ਨੇ, ਔਰ ਇੱਥੇ ਇੱਕ ਮਿੰਟ ਵੀ ਖੜਿਆ ਨਹੀਂ ਜਾਂਦਾ। ਪਾਊਡਰ ਜਿਹੜਾ ਆ ਉਹ ਕਿਲੋਆਂ ਦੇ ਹਿਸਾਬ ਨਾਲ ਮੂੰਹ 'ਚ ਜਾਂਦਾ।
ਬਿਲਕੁਲ।
ਸੋ ਲੋਕ ਤਕਲੀਫ 'ਚ ਨੇ, ਰੇਲਵੇ ਰੋਡ ਵਾਲੇ ਖਾਸ ਕਰਕੇ ਪਰੇਸ਼ਾਨ ਨੇ। ਔਰ ਬੇਨਤੀ ਸਿਰਫ ਭੈਣਾਂ ਭਰਾਵਾਂ ਨੂੰ ਇੰਨੀ ਕਿਹਾ ਕਿ ਦੁਪਹਿਰ ਵੇਲੇ ਮਿੱਟੀ ਘੱਟ ਉੱਡਦੀ ਹੈ, ਜਿਨ੍ਹਾਂ ਨੇ ਹਾਲੇ ਤੱਕ ਸ਼ਾਪਿੰਗ ਨਹੀਂ ਕੀਤੀ, ਉਹ ਪੁਰਾਣੇ ਦੁਕਾਨਦਾਰ ਜਿਨ੍ਹਾਂ ਦੇ ਇੱਥੇ ਪੱਕੇ ਉਹ ਲੱਗੇ ਆ, ਜ਼ਰੂਰ ਮਾੜੀ ਮੋਟੀ ਖਰੀਦਦਾਰੀ ਕਰਕੇ ਆਈਓ, ਕਿਉਂਕਿ ਇਹਨਾਂ ਦੀ ਦੀਵਾਲੀ ਤਾਂ ਜਿਹੜੀ ਹੈ ਉਹ ਬੇਰੰਗੀ ਕਰ ਦਿੱਤੀ ਹੈ, ਫਿੱਕੀ ਕਰ ਦਿੱਤੀ ਹੈ ਇਹਨਾਂ ਸਿਆਸਤਦਾਨਾਂ ਨੇ। ਦੇਖੋ 20 ਵੀ ਇਹਨਾਂ ਦਾ ਸੀਜ਼ਨ ਖਰਾਬ ਗਿਆ, 20 ਦਾ ਜਿਹੜਾ ਤਿਉਹਾਰਾਂ ਦਾ ਸੀਜ਼ਨ ਸੀ, ਇੱਧਰ ਆਇਆ ਯਾਰ ਮੱਛਰ ਬਹੁਤ ਜ਼ਿਆਦਾ, 20 ਦਾ ਸੀਜ਼ਨ ਵੀ ਖਰਾਬ ਗਿਆ, 21 ਵੀ ਖਰਾਬ ਗਿਆ, ਦੀਵਾਲੀ ਹੈ ਨਾ ਤਿਉਹਾਰਾਂ ਦਾ ਸੀਜ਼ਨ, 22 ਵੀ ਖਰਾਬ ਗਿਆ, 23 ਵੀ ਖਰਾਬ ਗਿਆ, 24 ਵੀ ਆ, 25 ਵੀ, 26 ਚ ਪਤਾ ਨਹੀਂ ਕੀ ਬਣਨਾ ਕੀ ਨਹੀਂ ਬਣਨਾ।
ਜੀ।
ਪਰ ਲੋਕ ਵੀ ਮੈਂ ਕਹਿੰਦਾ ਕਿ ਮਰਦਾਂ ਦੀ ਤਰ੍ਹਾਂ ਹੁਣ ਸੱਚ ਕਹਿਣਾ ਸਿੱਖਣ। ਸਾਡੀਆਂ ਭੈਣਾਂ ਜਿਹੜੀਆਂ ਆ ਉਹ ਖੁੱਲ੍ਹ ਕੇ ਕਹਿੰਦੀਆਂ ਕਿ ਫਲਾਨੇ ਕਰਕੇ ਅਸੀਂ ਲੁੱਟੇ ਗਏ, ਫਲਾਨੇ ਕਰਕੇ ਪੱਟੇ ਗਏ, ਇਹਦੇ ਕਰਕੇ ਵੀ ਪੱਟੇ ਗਏ। ਭੈਣਾਂ ਕੈਮਰੇ ਅੱਗੇ ਬੇਝਿਜਕ ਬੋਲਦੀਆਂ। ਭਰਾਵਾਂ ਨੂੰ ਵੀ ਬੇਨਤੀ ਆ, ਹੁਣ ਛੱਡ ਦੋ ਕਹਿਣਾ ਕਿ ਯਾਰ ਅਸੀਂ ਤਾਂ ਉਹਦੇ ਆ, ਯਾਰ ਅਸੀਂ ਤਾਂ ਹੁਣ ਇਹਦੇ ਨਾਲ ਆ, ਇਹ ਛੱਡ ਦੋ ਕਹਿਣਾ। ਤੁਹਾਡੀ ਕਿਸੇ ਨੇ ਬਾਤ ਨਹੀਂ ਪੁੱਛੀ, ਤੁਹਾਡੀ ਤਕਲੀਫ ਨੂੰ ਕਿਸੇ ਨੇ ਤਕਲੀਫ ਨਹੀਂ ਸਮਝਿਆ। ਜੋ ਹਾਲ ਇਹਨਾਂ ਦਾ ਉਹੀ ਹੌਲੀ ਹੌਲੀ ਹੁਣ ਬਾਕੀ ਸਾਰੇ ਰੋਡਸ ਦਾ ਬਣਦਾ ਜਾਂਦਾ, ਚਾਹੇ ਕਲਾਮ ਰੋਡ ਦੀ ਗੱਲ ਕਰੀਏ, ਚਾਹੇ ਸਲੋ ਰੋਡ ਦੀ ਗੱਲ ਕਰੀਏ, ਚਾਹੇ ਕੋਠੀ ਰੋਡ ਦੀ ਵੀ ਗੱਲ ਕਰੀਏ, ਕਿੰਨਾ ਕੰਜਸਟਡ ਹੋ ਗਿਆ। ਤਾਂ ਕਿਸੇ ਨੇ ਕਿਸੇ ਦਾ ਕੱਖ ਨਹੀਂ ਸਵਾਰਿਆ, ਸਿਰਫ ਆਪਣੇ ਘਰ ਭਰੇ ਆ। ਲੋੜ ਪਈ ਤਾਂ ਉਹ ਵੀ ਗੱਲਾਂ ਉਜਾਗਰ ਕਰਾਂਗੇ, ਕਿਉਂਕਿ ਮੈਂ ਇੰਨਾ ਕਮੈਂਟੋ ਕਮੈਂਟ ਹੀ ਬਹੁਤ ਹੁੰਦੇ ਆ। ਜਿੱਦਣ ਵੀਡੀਓ ਵੀਡੀਓ ਹੋ ਗਈ ਨਾ, ਉਦਣ ਉਹ ਵੀ ਗੱਲਾਂ ਉਜਾਗਰ ਕਰਾਂਗੇ ਕਿ ਕਿੱਥੇ ਕਿੱਥੇ ਤੁਹਾਡੀ ਇਨਵੈਸਟਮੈਂਟ ਹੋਈ ਹੈ। ਸੋ ਮੇਰੀ ਬੇਨਤੀ ਇੰਨੀ ਹੈ ਭਰਾਵਾਂ ਭੈਣਾਂ ਨੂੰ, ਖਾਸ ਕਰਕੇ ਵੀਰਾਂ ਨੂੰ, ਕਿ ਭੈਣਾਂ ਤਾਂ ਸਾਥ ਦਿੰਦੀਆਂ, ਭੈਣਾਂ ਤਾਂ ਖੁੱਲ੍ਹ ਕੇ ਬੋਲਦੀਆਂ। ਤੁਸੀਂ ਵੀ ਭਾਈ ਹੁਣ ਛੱਡੋ ਅਸੀਂ ਉਹਦੇ, ਅਸੀਂ ਉਹਦੇ ਆ, ਆਪਣੇ ਲਈ ਖੜੋ, ਕਿਉਂਕਿ ਤੁਹਾਡੇ ਲਈ ਕੋਈ ਨਹੀਂ ਖੜਦਾ। ਬਹੁਤ ਬਹੁਤ ਸ਼ੁਕਰੀਆ। ਦੀਵਾਲੀ ਹੈਪੀ ਦੀਵਾਲੀ। ਕਿਆ ਕਹਾਂ, ਲੋਕ ਤਾਂ ਤਕਲੀਫ 'ਚ ਨੇ, ਲੋਕਾਂ ਕੋਲ ਤਾਂ ਆਪਣੇ ਖਰਚੇ ਪੂਰੇ ਨਹੀਂ ਹੁੰਦੇ, ਪਰ ਫਿਰ ਵੀ ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੁਹਾਡੀ ਰੂਹ ਤਾਜ਼ੀ ਰੱਖੇ। ਔਰ ਜਿੰਨਾ ਤੁਹਾਡਾ ਨੁਕਸਾਨ ਹੋਇਆ, ਕਿਉਂਕਿ 5 ਸਾਲਾਂ ਵਿੱਚ ਜੇ ਕਿਸੇ ਦੀ ਦੁਕਾਨ 5 ਸਾਲ ਪਿੱਛੇ ਚਲੇ ਜਾਓ, ਤੁਸੀਂ ਸਮਝੋ ਕਿ ਕਿੰਨਾ ਪਿੱਛੇ ਚਲਾ ਗਿਆ ਬੰਦਾ। ਹੁਣ ਇਹ ਕਿੱਦਾਂ ਰਿਕਵਰੀ ਹੋਣੀ ਹੈ, ਕਿੱਦਾਂ ਇਹਨਾਂ ਨੇ ਮੁੜ ਪੈਰਾਂ ਤੇ ਆਉਣਾ। ਸੋ ਫਿਰ ਵੀ ਮੈਂ ਉਮੀਦ ਕਰਦਾ, ਕਾਮਨਾ ਕਰਦਾ ਕਿ ਮਾਲਕ ਤੁਹਾਡੀ ਇੰਨੀ ਕੁ ਸੇਲ ਵਧਾਵੇ ਆਉਣ ਵਾਲੇ ਸਮੇਂ 'ਚ ਕਿ ਤੁਸੀਂ ਪੈਰਾਂ ਤੇ ਆ ਜਾਓ, ਔਰ ਜਿਹੜਾ ਤੁਹਾਡਾ ਨੁਕਸਾਨ ਹੋਇਆ ਰੱਬ ਹੀ ਬੋੜੇ ਤੇ ਉਹ ਤੁਹਾਡੀ ਜਿਹੜੀ ਆ ਭਰਪਾਈ ਕਰੇ। ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ।